ਰੱਬ ਸਮਾਂ ਲਿਆਵੇ ਰਾਜਾ ਜੀ, ਖਾਲਸਾ ਆਪਣੇ ਰਾਜ ਦੀਆਂ ਪੌੜੀਆਂ ਦੁਬਾਰਾ ਫੇਰ ਜ਼ਰੂਰ ਚੜ੍ਹੇਗਾ ਇਸੇ ਤਰ੍ਹਾਂ ਹੀ। ਇਹ ਆ ਸਰਕਾਰੇ ਖਾਲਸਾ, ਤਾਂ ਹੀ maharaja ranjit singh ਨੂੰ ਦੁਨੀਆ ਚੇਤੇ ਕਰਦੀ ਅੱਜ। ਮੰਗਲ ਹਠੂਰ ਮਨਮੋਹਨ ਵਾਰਸ ਦੇ ਗਾਣੇ 'ਚ ਤਾਂ ਹੀ ਲਿਖਦਾ ਹੈ, ਮਹਾਂਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਵਿੱਚ ਦਮ ਸੀ ਮੰਗਲਾ ਖੋਹ ਨਨਕਾਣਾ ਲੈ ਜਾਂਦਾ। ਵੇਖ ਕੇ ਲੱਗਦਾ ਹੈ ਜਿਵੇਂ ਅੰਗਰੇਜ਼ਾਂ ਦੇ ਸਮੇਂ ਦੇ ਬਣੇ ਕੁਆਟਰ ਕੂਟਰ ਜਿਹੇ ਹੁੰਦੇ ਨੇ। ਇੱਧਰ ਸਤਲੁਜ ਦਰਿਆ ਤੇ ਇਸ ਦਰਿਆ ਦੇ ਵਿੱਚੋਂ ਨਿਕਲਦੀ ਏ ਸਰਹੰਦ ਕਨਾਲ। ਲਓ ਜੀ, ਇਸ ਵਕਤ ਡੇਰੇ ਲਾਏ ਨੇ ਆਪਾਂ ਸਤਲੁਜ ਦਰਿਆ ਦੇ ਕੰਢੇ, ਜ਼ਿਲ੍ਹਾ ਰੋਪੜ ਇਸ ਪਾਸੇ ਤੇ ਪਰਲੇ ਪਾਸੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ। ਲਓ ਜੀ, ਰੋਪੜ ਦੀ ਸਹੀ ਮਾਇਨਿਆਂ 'ਚ ਸਭ ਤੋਂ ਉੱਚੀ ਜਗ੍ਹਾ ਇਹ ਹੈ ਜਿੱਥੇ ਸਰਕਾਰੇ ਖਾਲਸਾ ਦਾ ਨਿਸ਼ਾਨ ਲੱਗਾ ਹੋਇਆ। ਰੋਪੜ ਹੈੱਡ ਵਰਕਸ ਦੇ ਕੋਲ ਸ਼ਾਹੀ ਮਿਲਣੀ ਇੱਕ ਕੇਂਦਰ ਬਿੰਦੂ ਉੱਥੇ ਬਣਿਆ, ਜਿਹੜੀ Sher e punjab maharaja ranjit singh ਤੇ ਲਾਰਡ ਵਿਲੀਅਮ ਬੈਂਟਿੰਕ ਦੇ ਵਿਚਾਲੇ ਮੁਲਾਕਾਤ ਹੋਈ ਨਾ, ਇਹ ਮੀਟਿੰਗ ਦੋ ਦੇਸ਼ਾਂ ਦੇ ਵਿਚਾਲੇ ਹੋਈ ਸੀ। ਉਸ ਸਮੇਂ ਪੰਜਾਬ ਇੱਕ ਅਲੱਗ ਦੇਸ਼ ਹੁੰਦਾ ਸੀ ਜਿਹਦੀਆਂ ਹੱਦਾਂ ਲੱਗਦੀਆਂ ਸੀ ਹਿੰਦੁਸਤਾਨ ਦੇ ਨਾਲ, ਤੇ ਹਿੰਦੁਸਤਾਨ ਦੇ ਉੱਤੇ ਅੰਗਰੇਜ਼ੀ ਹਕੂਮਤ ਦਾ ਰਾਜ ਸੀ। ਤਾਂ ਕਰਕੇ ਮੀਟਿੰਗ ਫਿਰ maharaja ranjit singh ਦੀ ਲਾਰਡ ਵਿਲੀਅਮ ਬੈਂਟਿੰਕ ਨਾਲ ਹੋਈ ਏ ਕਿ ਸਤਲੁਜ ਤੋਂ ਪਰਲੇ ਪਾਸੇ ਦਾ ਇਲਾਕਾ ਤੁਹਾਡਾ ਤੇ ਸਤਲੁਜ ਸਮੇਤ ਇੱਧਰਲਾ ਸਾਰਾ ਇਲਾਕਾ ਸਾਡਾ। ਇਹ ਇਸ ਪਾਸੇ ਥੱਲੇ ਹੈ ਜੇ ਸਤਲੁਜ ਦਰਿਆ ਤੇ ਉਹ ਪਿੱਛੇ ਸਾਰਾ ਰੋਪੜ ਸ਼ਹਿਰ। ਇੱਥੇ ਕਿਵੇਂ ਪਹੁੰਚੇ? ਸਭ ਤੋਂ ਪਹਿਲਾਂ ਫਿਰ ਹੇਠਾਂ ਜਾਣਾ ਪੈਣਾ ਆਪਾਂ ਨੂੰ, ਉੱਥੋਂ ਫਿਰ ਕਰਦੇ ਹਾਂ ਸਫ਼ਰ ਸ਼ੁਰੂ। ਰੋਪੜ ਸ਼ਹਿਰ ਵਾਲਿਆਂ ਵਾਸਤੇ ਤੇ ਬੜੀ ਵਧੀਆ ਜਗ੍ਹਾ ਹੈ, ਸਤਲੁਜ ਦਰਿਆ ਨਾਲ ਵਗਦਾ ਤੇ ਆਹ ਵੇਖੋ ਕਿੱਡੀ ਵਧੀਆ ਸਟਰੀਟ, ਇੱਕ ਤਰ੍ਹਾਂ ਦੀ ਗਲੀ ਬਣੀ ਹੈ, ਸੜਕ ਬਣੀ ਹੈ ਸੈਰ ਸਪਾਟਾ ਕਰਨ ਨੂੰ। ਕਈਆਂ ਸ਼ਹਿਰਾਂ ਦੇ ਹਿੱਸੇ ਇਹ ਚੀਜ਼ ਆਈ ਹੈ। ਜਾਂ ਕਿਸੇ ਪਿੰਡ ਕੋਲੋਂ ਕੋਈ ਨਹਿਰ ਲੰਘਦੀ ਹੋਵੇ ਨਾ, ਤੇ ਮੱਲੋ ਮੱਲੀ ਬੰਦਾ ਫਿਰ ਸੈਰ ਸਪਾਟੇ ਵਾਲੇ ਪਾਸੇ ਹੋ ਜਾਂਦਾ। ਬਾਕੀ ਜਿਹਨੇ ਨਹੀਂ ਜਾਣਾ ਉਹਨੇ ਨਹੀਂ ਜਾਣਾ। ਸਤਲੁਜ ਦਰਿਆ ਦੇ ਕੰਢੇ ਰੋਪੜ ਸ਼ਹਿਰ ਦੇ ਵਿੱਚ maharaja ranjit singh ਬਾਗ ਤੇ ਆਹ ਉਹ ਜਗ੍ਹਾ ਜਿਸ ਨੂੰ ਕਹਿੰਦੇ ਨੇ ਸ਼ਾਹੀ ਮੁਲਾਕਾਤ ਅਸਥਾਨ। ਆ ਇੱਧਰ ਤਸਵੀਰਾਂ ਦੇ ਨਾਲ ਬਣਾਈਆਂ ਨੇ, ਵੇਖੋ ਇਸ ਪਾਸੇ ਅੰਗਰੇਜ਼ ਸਰਕਾਰ, ਆਹ ਆਇਆ ਲਾਰਡ ਵਿਲੀਅਮ ਬੈਂਟਿੰਕ, ਇੱਧਰ ਸਰਕਾਰ ਹੈ ਖਾਲਸਾ, maharaja ranjit singh, ਛਤਰ ਝੂਲਦਾ ਤਾਂ ਹੀ ਉੱਤੇ ਵੇਖੋ। ਇਹ ਉਸ ਵੇਲੇ ਦਾ ਦ੍ਰਿਸ਼ ਹੈ। ਆਹ ਸਾਹਮਣੇ ਟਿੱਬੀ ਤੇ ਝੂਲਦੇ ਨਿਸ਼ਾਨ ਵਿਖਾਈ ਦੇ ਰਹੇ ਨੇ ਤੁਹਾਨੂੰ। ਇਹ ਉਹ ਜਗ੍ਹਾ ਹੈ ਜਿੱਥੇ ਅਠਾਰਾਂ ਸੌ ਉਨੱਤੀ ਚ ਲਾਰਡ ਵਿਲੀਅਮ ਬੈਂਟਿੰਕ ਨਾਲ Sher e punjab maharaja ranjit singh ਦੀ ਸੰਧੀ ਹੋਈ ਸੀ। ਆ ਸਾਹਮਣੇ ਸਤਲੁਜ ਦਰਿਆ, ਜੇ ਆ ਪੁਲ ਟੱਪ ਜਾਈਏ ਤੇ ਰੋਪੜ ਜ਼ਿਲ੍ਹੇ 'ਚ ਚਲੇ ਜਾਵਾਂਗੇ। ਪੁਲ ਤੋਂ ਇਸ ਪਾਸੇ ਆਹ ਰੋਡ ਜਾਂਦਾ ਜੀ ਨਵਾਂ ਸ਼ਹਿਰ ਸ਼ਹੀਦ ਭਗਤ ਸਿੰਘ ਨਗਰ ਨੂੰ। ਤੇ ਹੁਣ ਆਪਾਂ ਚੱਲਣਾ ਉਸ ਪਾਸੇ। ਬੰਬੂ ਘਾਟ ਆਪਣਾ ਇੱਧਰ ਖਲੋਤਾ ਤੇ ਵੇਖਦੇ ਹਾਂ ਉੱਥੇ ਕੋਈ ਪਾਰਕਿੰਗ ਵਾਲੀ ਸਹੀ ਜਗ੍ਹਾ ਹੋਈ ਲਾ ਕੇ, ਤੇ ਉੱਤੇ ਕਹਿੰਦੇ ਪੌੜੀਆਂ ਜਾਂਦੀਆਂ। ਆ ਜਾਓ ਫਿਰ ਆਪਾਂ ਚੱਲਣਾ ਉਧਰ ਟਿੱਬੀ ਵਾਲੇ ਪਾਸੇ। ਤੇ ਉਹ ਸਾਹਮਣੇ ਤੁਸੀਂ ਵੇਖੋਗੇ ਬੋਰਡ ਲੱਗਾ, ਇਹ ਵੀ ਰਾਹ ਲੰਘ ਜਾਂਦਾ ਅੱਗੇ ਸ੍ਰੀ ਅਨੰਦਪੁਰ ਸਾਹਿਬ ਨੂੰ, ਨੂਰਪੁਰ ਬੇਦੀ ਹੁੰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਤੇ ਅੱਗੇ ਨੈਣਾ ਦੇਵੀ। ਇਹ ਰਾਹ ਜਾਂਦਾ ਇੱਧਰ ਸਤਲੁਜ ਦੇ ਨਾਲ ਨਾਲ। ਬੜਾ ਰਮਣੀਕ ਇਲਾਕਾ ਇਹ ਵੀ।
ਉਹ ਲੱਗਾ ਝੰਡਾ ਉੱਤੇ ਦੂਰ ਵਾਹਵਾ, ਉੱਚੀ ਵਾਹਵਾ। ਇਹ ਵਿਰਾਸਤੀ ਚੌਂਕੀ ਹੈ ਸਰਕਾਰ ਏ ਖਾਲਸਾ। ਬਾਰਡਰ ਉੱਤੇ ਲੱਗੇ ਝੰਡੇ ਤੱਕ ਜਾਣ ਦਾ ਰਸਤਾ, ਪੌੜੀਆਂ ਕਹਿੰਦੇ ਤਿੰਨ ਸੌ ਮੀਟਰ ਅੱਗੇ ਨੇ। ਤੇ ਇਸ ਪਾਸੇ ਆਪਾਂ ਹੁਣ ਅੱਗੇ ਚੱਲਣਾ। ਤੇ ਇਹ ਸੀ ਸਾਡਾ ਰਾਜ, khalsa raj। ਲਓ ਜੀ, ਆਪਾਂ ਚੜ੍ਹਨ ਲੱਗੇ ਹਾਂ ਪੌੜੀਆਂ ਹੁਣ ਤੇ ਪਹੁੰਚਦੇ ਹਾਂ ਉਸ ਜਗ੍ਹਾ। ਉਹ ਸਾਹਮਣੇ ਹੈਗਾ ਸਤਲੁਜ ਦਰਿਆ ਤੇ ਰੋਪੜ ਸ਼ਹਿਰ। ਕਿੱਡੇ ਸੋਹਣੇ ਖੇਤ ਨੇ ਬਈ। ਤੇ ਆਹ ਆਪਾਂ ਪੌੜੀਆਂ ਚੜ੍ਹ ਆਏ ਆ ਤੇ ਥੋੜੀਆਂ ਹੋਰ ਰਹਿ ਗਈਆਂ। ਬੜੀ ਸੋਹਣੀ ਜਗ੍ਹਾ, ਉੱਚੇ ਥਾਂ ਨੇ, ਉੱਚੀਆਂ ਚੋਟੀਆਂ ਨੇ ਤੇ ਉੱਚੇ ਨਿਸ਼ਾਨ ਨੇ। ਉਹ ਵੇਖ ਲਓ, ਸੜਕ ਵਾਹਵਾ ਥੱਲੇ ਰਹਿ ਗਈ ਏ ਤੇ ਸਭ ਸਹੀ ਹੋ ਗਿਆ ਕੰਮ ਪੂਰਾ। ਚੱਲ ਭੱਜ ਲੈਨੇ ਆ ਹੋਰ ਆਪਾਂ ਥੋੜਾ ਜਿਹਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅਸੀਂ
ਕਿਹੜੇ ਪਿੰਡ ਤੋਂ ਆਏ ਭਰਾ?
ਖੇਮੋਣੇ ਤੋਂ ਜੀ। ਆ ਭਗਤੇ ਤੋਂ, ਭਗਤੇ ਤੋਂ।
ਹੈ ਭੁੱਲ ਗਏ? ਭਗਤੇ ਤੋਂ ਆਈ ਹੈ ਸੰਗਤ, ਹੋਲੇ ਮਹੱਲੇ ਤੋਂ,
ਪਿੰਡ ਭਗਤਾ ਬਾਈ ਕਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਭਗਤਾ ਭਾਈ ਕਾ। ਨਜ਼ਾਰੇ ਪੂਰੇ ਰਮਣੀਕ ਬਣੇ ਪਏ ਨੇ, ਪੂਰਾ ਜੰਗਲ ਬੇਲਿਆਂ ਵਾਲਾ ਮਾਹੌਲ ਬਣਿਆ। ਤੇ ਥੱਲੇ ਵੇਖੋ ਪੀਲੇ ਰੰਗ ਦੀਆਂ ਗੱਡੀਆਂ, ਇਹ ਸਾਰੀਆਂ ਸਕੂਲ ਵੈਨਾਂ ਹੀ ਨੇ ਵੇਖੋ, ਕਿਉਂਕਿ ਐਸ ਐਮ ਐਲ ਜਿਹੜੀ ਕੰਪਨੀ ਹੈ, ਸਵਰਾਜ ਮਾਜ਼ਦਾ ਲਿਮਟਿਡ ਇਦਾਂ ਕਰਕੇ, ਉਹ ਇਸ ਪਹਾੜੀ ਦੇ ਪਰਲੇ ਪਾਸੇ ਹੀ ਹੈ। ਥੋੜਾ ਜਿਹਾ ਪੱਧਰਾ ਰਾਹ ਆਇਆ ਸੀ, ਪੌੜੀਆਂ ਫੇਰ ਆ ਗਈਆਂ ਨੇ ਹੁਣ। ਲਓ ਜੀ, ਪਹੁੰਚ ਗਏ ਆਪਾਂ। ਬੱਲੇ ਬੱਲੇ ਬੱਲੇ, ਕਿਆ ਸੀਨ ਆ ਬਈ ਰੋਪੜ ਸ਼ਹਿਰ ਦਾ ਨਜ਼ਾਰਾ। ਆਹ ਦੇਖੋ, ਆਹ ਰਹੇਗਾ ਰੋਪੜ ਸ਼ਹਿਰ ਤੇ ਉਹ ਪੁਲ ਜੇ, ਸਤਲੁਜ ਦਰਿਆ ਦਾ ਪੁਲ। ਉਰਲੇ ਪਾਸਿਓਂ ਵੇਖੋ ਸਤਲੁਜ ਕਿੰਨਾ ਭਰਿਆ ਤੇ ਪਰਾਂ ਪਾਣੀ ਘੱਟ ਜਾ ਰਿਹਾ। ਇੱਥੋਂ ਰੋਪੜ ਹੈੱਡ ਵਰਕਸ ਤੋਂ ਨਾ ਉਹ ਅੱਗੇ ਨਹਿਰ ਜਾਂਦੀ ਇੱਕ, ਇੱਥੇ ਸ਼ਾਮ ਨੂੰ ਲੈ ਕੇ ਚੱਲਾਂਗਾ ਤੁਹਾਨੂੰ ਮੈਂ। ਫਿਲਹਾਲ ਆਪਾਂ ਪਹੁੰਚੇ ਹਾਂ ਉਸ ਪੁਆਇੰਟ ਤੇ ਜਿੱਥੇ ਸਰਕਾਰੇ ਖਾਲਸਾ ਦੇ ਝੰਡੇ ਝੂਲਦੇ ਨੇ। ਤੇ ਤੁਸੀਂ ਨਾ ਇੱਕ ਕੰਮ ਕਰੋ, ਆ ਸਕਰੀਨਸ਼ਾਟ ਲਵੋ, ਸਕਰੀਨਸ਼ਾਟ ਲੈ ਕੇ ਨਾ ਇਹ ਇੱਥੇ ਸਕਰੀਨਸ਼ਾਟ ਲੈ ਕੇ ਤੇ ਪੜ੍ਹਿਓ ਚੰਗਾ। ਤੇ ਜੇ ਮੈਂ ਪੜ੍ਹਨ ਲੱਗਾ ਟਾਈਮ ਲੱਗ ਗਿਆ ਨਾ। maharaja ranjit singh ਦੇ ਝੰਡੇ ਦਾ ਪ੍ਰਤੀਕ ਵੇਖੋ ਬਈ, ਰੋਪੜ ਸ਼ਹਿਰ ਦੇ ਨਾਲ ਸਤਲੁਜ ਦਰਿਆ ਦੇ ਕੰਢੇ ਤੇ ਇਹ ਪਹਾੜੀਆਂ, ਪਹਾੜੀਆਂ ਦੇ ਵਿੱਚ ਉਹ ਵਾਲੀ ਉਹ ਫੈਕਟਰੀ ਜਿਹਦੇ ਨਾਲ ਇਹ ਰੌਲਾ ਚੱਲਦਾ ਸੀ, ਪਰ ਇਹ ਲਿਖਿਆ ਵੀ ਕੰਪਨੀ ਵੱਲੋਂ ਖਰਚੇ ਗਏ ਦੋ ਕਰੋੜ ਰੁਪਈਏ। ਤੇ ਉਹ ਝਾੜੀਆਂ ਦੇ ਵਿੱਚ ਗੁਰਦੁਆਰਾ ਟਿੱਬੀ ਸਾਹਿਬ, ਤੇ ਜਿੱਥੇ ਆਪਾਂ ਹੁਣ ਪਹੁੰਚ ਗਏ ਆ। ਇਹ ਵੇਖੋ ਜੀ, ਉਹ ਝੰਡਾ, ਸਰਕਾਰੇ ਖਾਲਸਾ ਦਾ ਝੰਡਾ। ਬਈ ਜਿਉਂਦੀਆਂ ਰਹਿਣ ਇਹੋ ਜਿਹੀਆਂ ਸੰਸਥਾਵਾਂ ਜਿਹੜੇ ਇਹੋ ਜਿਹੇ ਮੁੱਦੇ ਚੁੱਕਦੀਆਂ ਤੇ ਸਾਨੂੰ ਸਾਡਾ ਜਿਹੜਾ ਗਵਾਚਿਆ ਹੋਇਆ ਸੱਭਿਆਚਾਰ, ਸਾਡਾ ਇਤਿਹਾਸ, ਉਹ ਮੁੜ ਤੋਂ ਸੁਣਨ ਦਾ, ਵੇਖਣ ਦਾ, ਸੰਭਾਲਣ ਦਾ ਮੌਕਾ ਮਿਲਿਆ। ਤੇ ਕਿੰਨਾ ਸੋਹਣਾ ਇਹ ਪੁਆਇੰਟ ਹੈ, ਇੱਥੇ ਆਉਣਾ ਚਾਹੀਦਾ ਬੱਚਿਆਂ ਨੂੰ ਲੈ ਕੇ ਛੁੱਟੀਆਂ ਦੇ ਵਿੱਚ। ਇਸ ਤਹਿਰੀਕ ਦੇ ਪੰਨਿਆਂ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਲਿਖ ਕੇ ਸਾਰੇ ਨਾਮ ਤੇ ਅੱਗੇ ਅਤੇ ਲਿਖ ਦਿਓ, ਯਾਦ ਕਰਨਗੇ ਲੋਕੀ। ਸਤਿੰਦਰ ਸਿੰਘ ਸਰਤਾਜ। ਉਧਰੋਂ ਆਏ ਆਪਾਂ ਸ਼ਾਹੀ ਨਿਸ਼ਾਨ ਖਾਲਸਾ ਸਰਕਾਰ ਦਾ ਝੰਡੇ ਵੱਲੋਂ, ਤੇ ਇੱਥੇ ਵੇਖੋ ਇਹਨਾਂ ਨੇ ਆਖਿਆ ਵੀ ਜੇ ਕੋਈ ਸੁਝਾਅ ਵਗੈਰਾ ਲਿਖਣਾ, ਲਿਖ ਕੇ ਆਪਣਾ ਤੁਸੀਂ ਇਸ ਬਾਕਸ ਦੇ ਵਿੱਚ ਪਾ ਸਕਦੇ ਹੋ। ਇੱਥੇ ਵੇਖੋ ਸਾਰੇ ਲੋਕਾਂ ਨੇ, ਕਿੱਡੀ ਸੋਹਣੀ ਗੱਲ ਹੈ, ਇੱਥੇ ਆਉਣ ਵਾਲੇ ਸਾਰੇ ਲੋਕਾਂ ਨੇ ਆਪਣਾ ਨਾਮ ਨੂਮ ਲਿਖਿਆ। ਵੇਖੋ, ਵਾਹ ਜੀ ਵਾਹ। ਅਕਾਲ। ਪਾਣੀ ਬਹੁਤ ਜ਼ਰੂਰੀ ਹੈ, ਕਿਰਪਾ ਕਰਕੇ ਪਾਣੀ। ਹਾਂ, ਇਹ ਗੱਲ ਠੀਕ ਹੈ, ਪੀਣ ਨੂੰ ਪਾਣੀ। ਆਹ ਵੇਖੋ ਗੁਰਦਾਸਪੁਰ ਦੀ ਸੰਗਤ। ਵਾਕਈ ਪੰਜਾਬ ਬਹੁਤ ਵੱਡਾ ਸੀ ਤੇ ਪੰਜਾਬ ਬਹੁਤ ਵੱਡਾ ਹੈ। ਇਸ ਨੂੰ ਘੁੰਮ ਕੇ, ਇਹਦੇ ਕੋਨੇ ਵੇਖ ਕੇ ਹੀ ਆਪਾਂ ਨੂੰ ਪਤਾ ਲੱਗੇਗਾ। ਲਓ ਜੀ, ਸਰਕਾਰੇ ਖਾਲਸਾ ਦਾ ਨਿਸ਼ਾਨ ਝੂਲਦਾ ਵੇਖ ਕੇ ਹੁਣ ਅਸੀਂ ਚੱਲੇ ਆਂ ਵਾਪਸ, ਤੇ ਇੱਥੇ ਆਉਂਦੇ ਰਹਾਂਗੇ, ਹੋਰ ਦੋਸਤਾਂ ਮਿੱਤਰਾਂ ਨੂੰ ਲੈ ਕੇ ਆਵਾਂਗੇ। ਰੋਪੜ ਕਿਹੜਾ ਸਾਡੇ ਤੋਂ ਦੂਰ ਏ। ਲਓ ਜੀ, ਹੁਣ ਪੌੜੀ ਪੌੜੀ ਚੜ੍ਹ ਕੇ ਆਏ ਸੀ ਤੇ ਪੌੜੀ ਪੌੜੀ ਆਪਾਂ ਹੁਣ ਥੱਲੇ ਜਾ ਰਹੇ ਹਾਂ। ਬਹੁਤ ਵਧੀਆ, ਮਤਲਬ ਚਲੋ ਜਵਾਕਾਂ ਨਾਲ ਪਿਕਨਿਕ ਵੀ ਤੁਹਾਡੀ ਹੋ ਜਾਏਗੀ। ਥੱਲੇ ਬਹੁਤ ਵਧੀਆ ਥਾਂ ਬਣੇ ਹੋਏ ਨੇ। ਰੋਪੜ ਦਾ ਹੈੱਡਵਰਕਸ ਹੋ ਗਿਆ, ਉਹ ਵੇਰਕਾ ਪੁਆਇੰਟ ਹੈ, ਸ਼ਾਹੀ ਮਿਲਣੀ ਪੁਆਇੰਟ ਹੈ, ਤੇ ਨਹਿਰਾਂ ਨੂਰਾਂ ਨਿਕਲਦੀਆਂ ਸਾਰੀਆਂ। ਵੇਖੋ ਗੁਰਦੁਆਰਾ ਟਿੱਬੀ ਸਾਹਿਬ ਨਾਲ ਹੈ, ਤੇ ਮੇਨ ਤੁਹਾਡਾ ਅੱਧਾ ਦਿਨ ਤੇ ਇੱਥੇ ਹੀ ਲੰਘ ਜਾਣਾ ਸਾਰਾ। ਉੱਤੇ ਆਉਂਦੇ ਆ, ਚੜ੍ਹਾਈ ਚੜ੍ਹਦੇ ਆ, ਰਾਹ 'ਚ ਬੈਠੋ, ਆਪਣਾ ਚਾਹ ਪਾਣੀ ਪੀਓ ਤੇ ਉੱਤੇ ਪਹੁੰਚੋ। ਮੇਨ ਗੱਲ ਹੈ ਕਿ ਇਤਿਹਾਸ ਜ਼ਰੂਰ ਪੜ੍ਹੋ। ਅਕਾਲ ਸਹਾਇ ਸਰਕਾਰ ਖਾਲਸਾ। ਇਹ ਬੱਸ ਸਟੈਂਡ ਹੈ, ਵਿਰਾਸਤੀ ਚੌਂਕੀ ਸਰਕਾਰੇ Khalsa Maharaja Ranjit Singh heritage hill park ਆਸਰੋਂ, ਆਸਰੋਂ ਪਿੰਡ ਹੈ ਇਹ। ਆ ਵੀ ਚੰਗੀ ਚੀਜ਼ ਲਿਖ ਕੇ ਲਾਈ ਹੈ ਭਾਈ, ਵਿਰਾਸਤੀ ਚੌਂਕੀ ਸਰਕਾਰੇ ਖਾਲਸਾ maharaja ranjit singh। ਬੇਨਤੀ ਕੀਤੀ ਜਾਂਦੀ ਹੈ ਕਿ ਵਿਰਾਸਤ ਸੰਭਾਲ ਮੋਰਚਾ ਨੂੰ ਕਿਸੇ ਵੀ ਤਰੀਕੇ ਨਾਲ ਪੈਸੇ ਧੇਲੇ ਦੀ ਲੋੜ ਨਹੀਂ ਹੈ। ਇਸ ਲਈ ਬੇਨਤੀ ਕੀਤੀ ਜਾਂਦੀ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਕਿਸੇ ਵੀ ਕੋਨੇ 'ਚ ਸਰਕਾਰੇ ਖਾਲਸਾ ਵਿਰਾਸਤ ਸੰਭਾਲ ਮੋਰਚਾ ਦੇ ਨਾਮ ਤੋਂ ਜੇ ਕੋਈ ਪੈਸਾ ਧੇਲਾ ਲਿਆ ਜਾਂਦਾ ਤੇ ਉਹਨਾਂ ਨੂੰ ਮਾਇਆ ਨਾ ਦਿੱਤੀ ਜਾਏ। ਵਾਹ ਜੀ ਵਾਹ, ਵੇਖੋ ਵੀ ਨਜ਼ਾਰਾ, ਦਰਿਆ ਸਤਲੁਜ ਦੇ ਉੱਤੇ ਨੱਚਦੇ ਪੰਛੀ।
ਰੋਪੜ ਹੈੱਡ ਵਰਕਸ ਤੇ ਮੇਰਾ ਫੋਨ ਹੋ ਗਿਆ ਸੀ ਡੈੱਡ, ਤੇ ਇਸ ਵੀਰ ਦੀ ਜੂਸ ਦੀ ਇੱਥੇ ਰੇਹੜੀ, ਜੂਸ ਦੀ ਮਸ਼ੀਨ ਦੇ ਨਾਲ ਵੀਰ ਨੇ ਇੱਥੇ ਕੰਮ ਮੇਰਾ ਵਧੀਆ ਸਾਰਿਆ, ਪਾਵਰ ਬੈਂਕ ਤੇ ਫੋਨ ਦੋਨੇ ਚਾਰਜ ਹੋ ਗਏ। Thank you ਭਰਾਵਾ, ਸ਼ੁਕਰੀਆ। ਲਓ ਜੀ, ਸਵਾਗਤ ਹੈ ਤੁਹਾਡਾ ਰੋਪੜ ਹੈੱਡ ਵਰਕਸ ਤੇ। ਵੇਖ ਕੇ ਲੱਗਦਾ ਹੈ ਜਿਵੇਂ ਅੰਗਰੇਜ਼ਾਂ ਦੇ ਸਮੇਂ ਦੇ ਬਣੇ ਕੁਆਟਰ ਕੂਟਰ ਜਿਹੇ ਹੁੰਦੇ ਨੇ। ਨੁਹਾਰ ਤੇ ਉਦਾਂ ਦੀ ਹੈ, ਇੰਗਲੈਂਡ ਵਾਲੀ ਡਿਜ਼ਾਈਨ ਜਿਹਾ। ਇਹ ਆ ਸਰਹੰਦ ਕਨਾਲ, ਅਠਾਰਾਂ ਸੌ ਬਿਆਸੀ ਦੇ ਵਿੱਚ ਸ਼ੁਰੂ ਹੋਈ ਸੀ ਮਾਲਵੇ ਦੇ ਖੇਤਰਾਂ ਨੂੰ ਸਿੰਚਾਈ ਕਰਨ ਦੇ ਲਈ। ਔਨ ਪੇਪਰ ਹੈ, ਰਿਐਲਿਟੀ ਦੇ ਵਿੱਚ ਪਾਣੀ ਦੇਖ ਲਓ ਪੰਜਾਬ ਕੋਲ ਕਿੰਨਾ ਕੁ ਰਹਿ ਗਿਆ। ਲੈ ਹੁਣ ਅੱਗੇ ਚੱਲਦੇ ਹਾਂ। ਇਸ ਪੁਲ ਤੋਂ ਪਰਲੇ ਪਾਸੇ ਸਤਲੁਜ ਦਾ ਦਰਿਆ, ਪਾਣੀ ਹੀ ਪਾਣੀ। ਇਸ ਵਕਤ ਮੈਂ ਖੜਿਆ ਰੋਪੜ ਹੈੱਡ ਵਰਕਸ ਤੇ। ਇੱਧਰ ਸਤਲੁਜ ਦਰਿਆ ਤੇ ਇਸ ਦਰਿਆ ਦੇ ਵਿੱਚੋਂ ਨਿਕਲਦੀ ਏ ਸਰਹੰਦ ਕਨਾਲ। ਅਠਾਰਾਂ ਸੌ ਬਿਆਸੀ ਦੇ ਵਿੱਚ ਇਹ ਨਹਿਰ ਨਿਕਲੀ ਅੰਗਰੇਜ਼ਾਂ ਵੇਲੇ ਤੇ ਦੋਰਾਹੇ ਜਾ ਕੇ ਇਹ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ, ਅਬੋਹਰ ਬ੍ਰਾਂਚ, ਬਠਿੰਡਾ ਬ੍ਰਾਂਚ ਤੇ ਪਟਿਆਲਾ ਬ੍ਰਾਂਚ। ਆਓ ਮਾੜਾ ਜਿਹਾ ਦੇਖੀਏ ਤੇ ਕਰੀਏ ਦਰਸ਼ਨ ਮੇਲੇ ਇਸ ਜਗ੍ਹਾ ਦੇ। ਤੇ ਇੱਥੋਂ ਉਹ ਵੀ ਝੰਡਾ ਦਿਸਦਾ ਖਾਲਸੇ ਰਾਜ ਦੀ ਸਰਹੱਦ ਦੀ ਨਿਸ਼ਾਨੀ ਉਸ ਵੇਲੇ ਦੀ। ਉਹ ਦੇਖੋ ਝੰਡਾ ਝੂਲ ਰਿਹਾ, ਉੱਥੇ ਆਪਾਂ ਜਾ ਕੇ ਆਏ ਆ। ਪੂਰਾ ਭੁਲੇਖਾ ਪੈਂਦਾ ਚੰਡੀਗੜ੍ਹ ਵਾਲੀ ਸੁਖਨਾ ਲੇਕ ਦਾ ਬਈ, ਪਰ ਇਹ ਸਤਲੁਜ ਦਰਿਆ ਦੇ ਕੰਢੇ, ਉਹ ਇੱਕ ਸੁਖਨਾ ਲੇਕ ਦੇ ਫਰਕ ਤੇ ਪੈਂਦਾ। ਦਰਿਆ ਦੇ ਦਰਸ਼ਨ ਜ਼ਰੂਰ ਕਰੋ, ਫਿਰ ਆਖੋਗੇ ਸਤਲੁਜ ਦਰਿਆ ਨਹੀਂ ਵਿਖਾਇਆ ਭਾਈ। ਵੇਖੋ ਪਾਣੀ ਹੀ ਪਾਣੀ ਇੱਧਰ। ਲਓ ਜੀ, ਇਸ ਵਕਤ ਡੇਰੇ ਲਾਏ ਨੇ ਆਪਾਂ ਸਤਲੁਜ ਦਰਿਆ ਦੇ ਕੰਢੇ, ਜ਼ਿਲ੍ਹਾ ਰੋਪੜ ਇਸ ਪਾਸੇ ਤੇ ਪਰਲੇ ਪਾਸੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ। ਤੇ ਹੁਣ ਪੈ ਗਈਆਂ ਨੇ ਸ਼ਾਮਾਂ। ਲੈ ਵੀ ਰੋਪੜ ਸ਼ਹਿਰ ਦੇ ਆਹ ਪੁਲ ਦੀਆਂ ਬੜੇ ਚਿਰਾਂ ਤੋਂ ਉਡੀਕਾਂ ਸਨ, ਇਹ ਹੁਣ ਫਾਈਨਲੀ ਬਣ ਕੇ ਤਿਆਰ ਏ, ਜਿਹੜਾ ਕਿ ਆ ਵੇਖੋ ਸਰਹੰਦ ਕਨਾਲ ਤੋਂ ਨਿਕਲਦਾ। ਵਾਹ ਜੀ ਵਾਹ, ਵਾਹ ਜੀ ਵਾਹ, ਪੁਲ ਪੂਰਾ ਮੈਂ ਕਹਿੰਦਾ ਲੰਡਨ ਦੇ ਬ੍ਰਿਜ ਵਾਂਗੂ ਬਣਾਇਆ ਕੇ ਖਿੱਚਾਂ ਜਿਹੀਆਂ ਹੋਰ ਹੀ ਤਰੀਕੇ ਨਾਲ ਪਾਈਆਂ ਨੇ। ਇਹ ਤੇ ਜੰਗਲ ਬੇਲਿਆਂ ਵਾਲਾ ਸ਼ਹਿਰ ਹੀ ਹੈ ਰੋਪੜ। ਵਾਹ। ਲਓ ਜੀ, ਅਨੰਦਪੁਰ ਸਾਹਿਬ ਤੋਂ ਰੋਪੜ ਆਉਂਦੇ ਆਉਂਦੇ ਪੈ ਗਈਆਂ ਨੇ ਸ਼ਾਮਾਂ ਤੇ ਆਪਾਂ ਹੁਣ ਚੱਲਦੇ ਆਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਇੱਥੇ ਰਾਤ ਲਾ ਕੇ ਤੇ ਅੱਗੇ ਫਿਰ ਸਫ਼ਰ ਸ੍ਰੀ ਫਤਿਹਗੜ੍ਹ ਸਾਹਿਬ ਆਪਾਂ ਕੱਲ੍ਹ ਪਹੁੰਚਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।